ਆ ਯੂਟਿਊਬ ਵਾਲੇ ਭਰਾਵੋ, ਮੇਰਿਓ ਵੀਰੋ, ਆਓ ਤੁਹਾਨੂੰ ਇੱਕ ਫੁੱਲ ਵਸ਼ੀਕਰਨ ਮੰਤਰ ਦਈਏ। ਫੁੱਲ ਵਸ਼ੀਕਰਨ ਬਹੁਤ ਜ਼ਬਰਦਸਤ ਮੰਤਰ ਹੈ, ਬਹੁਤ ਤਕੜਾ ਮੰਤਰ ਹੈ, ਜਿਹੜਾ ਕਰੂ ਮੌਜਾਂ ਹੀ ਮਾਣੇਗਾ, ਮੌਜਾਂ ਹੀ ਮਾਣੇਗਾ, ਇਹ ਮੇਰੀ ਵਾਅਦਾ ਹੈ। ਪਰ ਆਪਣੇ ਗੁਰੂ ਤੋਂ ਪੁੱਛ ਕੇ ਕਰਿਓ, ਜੇ ਕਿਸੇ ਦਾ ਗੁਰੂ ਨਹੀਂ ਤਾਂ ਸਾਨੂੰ ਪੁੱਛ ਲਿਓ। ਠੀਕ ਆ ਜੀ। ਆਓ ਮੰਤਰ ਵੱਲ ਚੱਲਦੇ ਹਾਂ। ਓਮ ਨਮੋ ਆਦੇਸ਼ ਗੁਰੂ ਕਾ, ਕਾਮਰੂ ਦੇਸ਼ ਕਮਕਸ਼ਾ ਦੇਵੀ, ਤਹਾਂ ਠਹਿ ਠਹਿ ਇਸਮਾਇਲ ਜੋਗੀ, ਜੋਗੀ ਕੇ ਆਂਗਨ ਫੂਲ ਕਿਆਰੀ, ਫੂਲ ਚੁਨ ਚੁਨ ਲਾਵੇ ਚੁਨ ਲੂਨਾ ਚਮਾਰੀ। ਫੂਲ ਚਲ ਫੂਲ, ਫੂਲ ਬਿਗਸੇ, ਫੂਲ ਪਰ ਵੀਰ ਨਾਰ ਸਿੰਘ ਬਸੇ, ਜੋ ਨਹੀਂ ਫੂਲ ਕਾ ਵਿਸ਼, ਕਬੂ ਨਾ ਛੋੜੇ ਮੇਰੀ ਆਸ, ਮੇਰੀ ਭਗਤੀ ਗੁਰੂ ਕੀ ਸ਼ਕਤੀ, ਫੁਰੋ ਮੰਤਰ ਈਸ਼ਵਰ ਵਾਚਾ। ਇੱਕ ਵਾਰੀ ਮੰਤਰ ਫਿਰ ਸੁਣ ਲਓ, ਬਹੁਤ ਜ਼ਬਰਦਸਤ ਮੰਤਰ ਹੈ। ਫੁੱਲ ਵਸ਼ੀਕਰਨ ਹੈ ਜੀ। ਫੁੱਲ ਜਿਹੜਾ ਹੁੰਦਾ, ਮੰਨ ਲਾ ਗੁਲਾਬ ਦਾ ਫੁੱਲ, ਚਮੇਲੀ ਦਾ ਫੁੱਲ, ਕੋਈ ਵੀ ਫੁੱਲ ਲਾ ਲਈਏ ਖੁਸ਼ਬੂਦਾਰ। ਓਮ ਨਮੋ ਆਦੇਸ਼ ਗੁਰੂ ਕਾ, ਕਾਮਰੂ ਦੇਸ਼ ਕਮਕਸ਼ਾ ਦੇਵੀ, ਤਹਾਂ ਠਹਿ ਠਹਿ ਅਸਮੈਲ ਜੋਗੀ, ਜੋਗੀ ਕੇ ਆਂਗਨ ਫੂਲ ਕਿਆਰੀ, ਫੂਲ ਚੁਣ ਚੁਣ ਲਾਵੇ ਲੂਨਾ ਚਮਾਰੀ। ਫੂਲ ਚਲ ਫੂਲ, ਫੂਲ ਬਿਗਸੇ, ਫੂਲ ਪਰ ਵੀਰ ਨਾਰ ਸਿੰਘ ਬਸੇ, ਜੋ ਨਹੀਂ ਫੂਲ ਕਾ ਵਿਸ਼, ਕਬੂ ਨਾ ਛੋੜੇ ਮੇਰੀ ਆਸ, ਮੇਰੀ ਭਗਤੀ ਗੁਰੂ ਕੀ ਸ਼ਕਤੀ, ਫੁਰੋ ਮੰਤਰ ਈਸ਼ਵਰ ਵਾਚਾ। ਇਹ ਮੰਤਰ ਆ ਜੀ। ਇਹ ਮੰਤਰ ਤੁਸੀਂ ਮੰਗਲਵਾਰ ਸ਼ੁਰੂ ਕਰ ਸਕਦੇ ਹੋ, ਜਿਹੜਾ ਜੋਤ ਲਾ ਕੇ, ਮਾਤਾ ਦੀ ਜੋਤ ਲਾ ਕੇ ਤੁਸੀਂ ਜਿਹੜਾ ਇਹ ਮੰਤਰ ਹੈ ਜਿਹੜਾ ਚਮੇਲੀ ਦੇ ਤੇਲ ਦੀ ਜਿਹੜੀ ਚਿਰਾਗ ਲਾ ਕੇ ਇਹ ਮੰਤਰ ਮੰਗਲਵਾਰ ਤੋਂ ਸ਼ੁਰੂ ਕਰ ਸਕਦੇ ਹੋ, ਸ਼ਨੀਵਾਰ ਤੋਂ ਕਰ ਸਕਦੇ ਹੋ। ਨੁਚੰਦਾ ਸ਼ਨੀਵਾਰ, ਨੁਚੰਦਾ ਮੰਗਲਵਾਰ, 21 ਦਿਨ ਜਾਂ 11 ਦਿਨ ਇਹ ਤੁਸੀਂ ਜਿਹੜਾ ਹੈ ਚਿਰਾਗ ਲਾ ਕੇ ਬੈਠੋ, ਫੁੱਲ ਅਰਪਣ ਕਰੋ, ਖੁਸ਼ਬੂਦਾਰ ਫੁੱਲ ਰੱਖੋ ਨਾਲ, ਅਤੇ ਉਹ ਫੁੱਲ ਨੇ ਜਿਹੜੇ ਦੂਏ ਦਿਨ ਬਦਲੋ, ਰੋਜ਼ ਫੁੱਲ ਰੱਖੋ। ਜਿਹੜੇ ਫੁੱਲ ਤੁਸੀਂ ਚੱਕ ਦੋਗੇ, ਨਵੇਂ ਫੁੱਲ ਰੱਖੋਗੇ, ਪੁਰਾਣੇ ਲਿਫਾਫੇ 'ਚ ਇਕੱਠੇ ਕਰੀ ਜਾਇਓ। 21 ਦਿਨ ਇਕੱਠੇ ਕਰਕੇ ਉਹ ਜਲ ਪ੍ਰਵਾਹ ਕਰ ਦੇਣੇ ਆ ਅਤੇ 21 ਦਿਨ ਖੁਸ਼ਬੂ ਰੱਖਣੀ ਹੈ। ਇਹ ਖੁਸ਼ਬੂਦਾਰ ਮੰਤਰ ਹੈ ਜੀ, ਇਹ ਪੂਰੀ ਖੁਸ਼ਬੂ ਰੱਖਣੀ ਆਪਣੇ ਸਰੀਰ 'ਤੇ, ਆਪਣੇ ਆਸਣਾਂ 'ਤੇ, ਜਿੱਥੇ ਤੁਸੀਂ ਪੈਣਾ ਉੱਥੇ। ਅਤੇ ਇਹ ਆ ਜੀ ਫੁੱਲ ਜਿਹੜਾ ਵਸ਼ੀਕਰਨ ਮੰਤਰ ਹੈ। ਜਦੋਂ ਤੁਸੀਂ ਇਹ ਸਿੱਧ ਕਰ ਲਿਆ, 21 ਦਿਨ ਤੁਸੀਂ ਸਿੱਧ ਕਰ ਲਿਆ ਇਹ, ਅਤੇ ਉਸ ਤੋਂ ਬਾਅਦ ਇਹ ਫੁੱਲ ਕਿਸੇ ਵੀ ਖੁਸ਼ਬੂਦਾਰ ਫੁੱਲ 'ਤੇ ਤੁਸੀਂ 11 ਵਾਰੀ, 21 ਵਾਰੀ ਇਹ ਪੜ੍ਹੋਗੇ, ਪੜ੍ਹ ਕੇ ਕਿਸੇ ਨੂੰ ਵੀ ਸੁੰਘਾਓਗੇ, ਉਹ ਤੁਹਾਡਾ ਜਿਹੜਾ ਬਾਣੀ ਭਰੇਗਾ, ਤੁਹਾਡੀ ਗੱਲ ਮੰਨੇਗਾ ਹੀ ਮੰਨੇਗਾ ਉਹ। ਠੀਕ ਆ ਜੀ, ਉਹ ਤੁਹਾਡੀ ਗੱਲ ਜ਼ਰੂਰ ਮੰਨੇਗਾ।
ਗੱਲ ਇਹ ਆ ਵੀ ਚੰਗੇ ਵਾਸਤੇ ਚਲਾਓ, ਮਾੜੇ ਵਾਸਤੇ ਨਹੀਂ ਚੱਲਣਾ ਹੈਗਾ। ਆਪਣੇ ਗੁਰੂ ਤੋਂ ਪੁੱਛੋ, ਜਿਹਦਾ ਗੁਰੂ ਨਹੀਂ, ਜਿਵੇਂ ਅਸੀਂ ਪਾ ਰਹੇ ਹਾਂ ਕਲਾਮ, ਸਾਡੇ ਤੋਂ ਪੁੱਛ ਲਓ। ਸਾਡਾ ਨੰਬਰ ਹੈ 9780921137, 9780921137। ਮੈਂ ਚੇਲਾ ਖਲੀਫਾ ਬਾਬਾ ਅਲੀ ਖਾਨ ਮੋਗੇ ਵਾਲਿਆਂ ਦਾ। ਬਹੁਤ ਸਾਰੇ ਮੰਤਰ ਨੇ, ਬੜੇ ਮੰਤਰ ਪਏ ਨੇ ਮੇਰੇ ਗੁਰੂ ਕੋਲੇ, ਖਜ਼ਾਨਾ ਪਿਆ ਇਲਮਾਂ ਦਾ। ਅਤੇ ਇਹ ਹੈ ਜੀ ਫੁੱਲ ਵਸ਼ੀਕਰਨ ਮੰਤਰ ਹੈ ਇਹ। ਇਹਦੀ ਹੋਰ ਵੀ ਵਿਧੀ ਹੈ, ਜਿਹਨੇ ਵਿਧੀ ਲੈਣੀ ਹੋਵੇ ਸਾਨੂੰ ਫੋਨ 'ਤੇ ਪੁੱਛ ਸਕਦਾ ਹੈ। ਹੋਰ ਵੀ ਵਿਧੀ ਹੈਗੀ ਹੈ, ਇਹ ਵਿਧੀ ਵੱਡੀਆਂ ਹੁੰਦੀਆਂ ਨੇ, ਪਰ ਫਿਰ ਵੀਡੀਓ ਜਿਹੜੀ ਬਹੁਤ ਵੱਡੀ ਬਣ ਜਾਏਗੀ। ਸੋ ਬੇਨਤੀ ਹੈ ਕਿ ਜਿਹੜਾ ਵੀ ਵੀਰ ਇਹ ਮੰਤਰ ਪੜ੍ਹੇ ਜਾਂ ਦੇਖੇ YouTube 'ਤੇ, ਸਾਡਾ ਜਿਹੜਾ ਚੈਨਲ ਹੈ ਜ਼ਰੂਰ ਉਹ ਲਾਈਕ ਕਰੋ। ਠੀਕ ਹੈ ਜੀ, ਤੁਹਾਨੂੰ ਹੋਰ ਵੀ ਜਿਹੜੇ ਆ ਵਸ਼ੀਕਰਨ ਮੰਤਰ ਜ਼ਰੂਰ ਦੇਵਾਂਗੇ। ਸੋ ਰੱਬ ਰਾਖਾ, ਜੈ ਮਾਤਾ ਦੀ, ਜੈ ਮਾਤਾ ਦੀ।